ਦੇਖੋ, ਅਜੇ ਤੱਕ ਮੈਨੂੰ ਕਦੀ ਇਹ ਨਹੀਂ ਲੱਗਾ ਕਿ ਕਿਸੇ ਵੀ ਸਰਕਾਰ ਦੇ ਖਿਲਾਫ ਧਰਨਾ ਨਾ ਲੱਗਾ ਹੋਵੇ। ਸੋ ਇਹ ਬਹੁਤ ਵੱਡਾ ਪਰਿਵਾਰ ਹੈ, ਇਹਦੇ 'ਚ ਵੀ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ। ਤੁਸੀਂ ਮੈਂ ਅਕਾਲੀ ਦਲ ਦੀ ਗਵਰਨਮੈਂਟ 'ਚ ਵੇਖ ਲਿਆ, ਮੈਂ ਕਾਂਗਰਸ ਦੀ 'ਚ ਵੇਖ ਲਿਆ, ਮੈਂ 'ਚ ਵੇਖ ਲਿਆ, ਕਿਤੇ ਨਾ ਕਿਤੇ ਸਾਡੇ ਭੈਣ ਭਰਾਵਾਂ 'ਚ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਨਾਰਾਜ਼ਗੀ ਹੁੰਦੀ ਆ। ਮੈਂ ਆਪਦੀ ਗੱਲ ਕਰਦਾ, ਤੁਹਾਨੂੰ ਯਾਦ ਹੋਣਾ ਜਦੋਂ ਮੈਂ ਅਕਾਲੀ ਦਲ ਨੂੰ ਛੱਡਿਆ ਸੀਗਾ, ਮੈਂ ਬੀਜੇਪੀ 'ਚ ਚੱਲਿਆ ਸੀਗਾ।
ਜੀ ਜੀ।
ਫਿਰ ਅਸੀਂ ਥੋੜਾ ਜਿਹਾ ਠੰਡੇ ਦਿਮਾਗ ਨਾਲ ਸੋਚਿਆ, ਬੜਾ ਵਿਚਾਰਿਆ ਸੱਜਣਾ ਮਿੱਤਰਾਂ ਨਾਲ ਬਹਿ ਕੇ, ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਚਿਹਰਾ ਅੱਖਾਂ ਅੱਗੇ ਲਿਆ ਕੇ, ਉਹਦੇ ਕੀਤੇ ਹੋਏ ਚੰਗੇ ਕੰਮ, ਉਹਦੀ ਇਮਾਨਦਾਰੀ ਵੇਖਦੇ ਹੋਏ ਫਿਰ ਅਸੀਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਮੈਂ ਵੇਖੋ ਕਾ ਕੁੱਲ ਆਲ ਓਵਰ ਵੇਖਾਂ, ਭਗਵੰਤ ਸਿੰਘ ਇਮਾਨਦਾਰ, ਮਿਹਨਤੀ, ਵਧੀਆ ਤੇ ਪੰਜਾਬੀ ਬੰਦਾ, ਪੰਜਾਬ ਦਾ ਸੋਚਣ ਵਾਲਾ, ਔਰ ਸਭ ਤੋਂ ਵੱਡੀ ਗੱਲ ਕਿ ਦਿੱਲੀ ਵਾਲਿਆਂ ਦੇ ਅੱਗੇ ਗੋਡੇ ਨਹੀਂ ਟੇਕਦਾ, ਅੜਨ ਵਾਲਾ, ਬਾਕੀ ਕਿਤੇ ਨਾ ਕਿਤੇ ਝੁਕ ਜਾਂਦੇ ਸੀ।
ਤਰਨਤਾਰਨ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਹੈ ਤੇ ਤਸਵੀਰਾਂ ਤੁਸੀਂ ਰੋਡ ਸ਼ੋਅ ਦੀਆਂ ਵੀ ਦੇਖ ਰਹੇ ਹੋਗੇ, ਤੇ ਅੱਜ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਵੱਲੋਂ ਇੱਥੇ ਸ਼ਮੂਲੀਅਤ ਕੀਤੀ ਗਈ ਹੈ। ਤਸਵੀਰ ਜਿਹੜੀ ਆ ਉਹ ਅਸੀਂ ਇਸ ਵਕਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੋੜੀ ਚੌਂਕ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਕਿ ਵੱਡੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਸਮਰਥਕ ਜਿਹੜੇ ਨੇ ਉਹ ਮੌਜੂਦ ਨੇ। ਅਸੀਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਲਬੀਰ ਸਿੰਘ ਗਿੱਲ ਇੱਥੇ ਜਿਹੜੇ ਨੇ ਉਹ ਮੌਜੂਦ ਨੇ। ਬਹੁਤ ਲੀਡਰ ਨਾਲ ਕਰ ਲਓ। ਤਾਂ ਤਲਬੀਰ ਸਿੰਘ ਗਿੱਲ ਜੀ ਸਾਡੇ ਨਾਲ ਮੌਜੂਦ ਨੇ। ਗਿੱਲ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਬਹੁਤ ਬਹੁਤ ਅੱਜ ਕੇਜਰੀਵਾਲ ਸਾਹਿਬ ਪਹੁੰਚ ਰਹੇ ਨੇ, ਭਗਵੰਤ ਮਾਨ ਜੀ ਪਹੁੰਚ ਰਹੇ ਨੇ, ਤੁਹਾਡੇ ਸਮਰਥਕ ਵੀ ਇੱਥੇ ਮੌਜੂਦ ਨੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕੀ ਸੁਨੇਹਾ ਤਰਨਤਾਰਨ ਦੇ ਲੋਕਾਂ ਨੂੰ ਹੈ? ਜਿਮਣੀ ਚੋਣ ਹੈ ਤਰਨਤਾਰਨ ਦੇ ਵਿੱਚ, ਅਖਾੜਾ ਪੂਰੀ ਤਰ੍ਹਾਂ ਭਖਿਆ।
ਦੇਖੋ, ਤਰਨਤਾਰਨ ਸ਼ਹਿਰ ਦੇ ਲੋਕ ਬੜੇ ਸੁਲਝੇ ਹੋਏ ਲੋਕ ਆ ਔਰ ਲੋਕ ਬੜਾ ਵਧੀਆ ਫੈਸਲਾ ਜਿਹੜਾ ਉਹ ਲੈਣ ਜਾ ਰਹੇ ਆ ਸਰਦਾਰ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ, ਕਿਉਂਕਿ ਜਿਹੜੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਉਹ ਇਸ ਹਲਕੇ ਔਰ ਇਸ ਸ਼ਹਿਰ ਦੇ ਜਿਹੜੇ ਜਾਂਚੇ ਤੇ ਪਰਖੇ ਉਮੀਦਵਾਰ ਨੇ, ਤੇ ਤਿੰਨ ਟਰਮਾਂ ਉਹ ਪਹਿਲਾਂ ਵੀ ਐਮਐਲਏ ਰਹਿ ਚੁੱਕੇ ਨੇ ਔਰ ਲੋਕਾਂ ਨੂੰ ਪਤਾ ਵਾ ਕਿ ਹਰਮੀਤ ਸਿੰਘ ਜਿੰਨੀ ਕੁ ਗੱਲ ਕਰਦਾ ਉਨੀ ਕੁ ਪੁਗਾਉਂਦਾ ਵਾ। ਇਸ ਕਰਕੇ ਲੋਕਾਂ ਨੂੰ ਜਿਹੜਾ ਹਰਮੀਤ ਸਿੰਘ ਸੰਧੂ ਤੇ ਵਿਸ਼ਵਾਸ ਆ ਔਰ ਹਰਮੀਤ ਸਿੰਘ ਸੰਧੂ ਵੱਡੀ ਲੀਡ ਦੇ ਨਾਲ ਸ਼੍ਰੀ ਤਰਨਤਾਰਨ ਸਾਹਿਬ ਤੋਂ ਦੀ ਉਹਨਾਂ ਦੀ ਜਿੱਤ ਹੋਏਗੀ।
ਗਿੱਲ ਸਾਹਿਬ, ਤੁਹਾਡਾ ਬੜਾ ਵੱਡਾ ਤਜਰਬਾ ਹੈ, ਤੁਸੀਂ ਬੜੇ ਸਮੇਂ-ਸਮੇਂ ਦੀਆਂ ਸਰਕਾਰਾਂ ਦੌਰਾਨ ਵੱਡੇ ਅਹੁਦਿਆਂ ਤੇ ਕੰਮ ਵੀ ਕੀਤਾ। ਹੁਣ ਜਿਹੜਾ ਇਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਪ੍ਰਚਾਰ ਕੀਤਾ ਜਾ ਰਿਹਾ ਕਿ ਇਹ ਕਹਿੰਦੇ ਸੀ ਧਰਨੇ ਨਹੀਂ ਲੱਗਣੇ, ਧਰਨੇ ਬਹੁਤ ਲੱਗ ਰਹੇ ਨੇ। ਕੀ ਲੱਗਦਾ ਜਿੰਨੇ ਵੀ ਇੱਥੇ ਧਰਨਾ ਲਗਾਉਣ ਆ ਰਹੇ ਨੇ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਹੱਲ ਕਰ ਸਕਦੀ ਹੈ? ਪੰਜਾਬ 'ਚ ਸਰਕਾਰ ਹੈ, ਹੱਲ ਹੋ ਸਕਦੇ ਨੇ?
ਦੇਖੋ, ਅਜੇ ਤੱਕ ਮੈਨੂੰ ਕਦੀ ਇਹ ਨਹੀਂ ਲੱਗਾ ਕਿ ਕਿਸੇ ਵੀ ਸਰਕਾਰ ਦੇ ਖਿਲਾਫ ਧਰਨਾ ਨਾ ਲੱਗਾ ਹੋਵੇ, ਕਿਉਂਕਿ ਆਪਾਂ ਇੱਕ ਪਰਿਵਾਰ ਨੂੰ ਵੀ ਖੁਸ਼ ਨਹੀਂ ਕਰ ਸਕਦੇ।
ਜੀ ਜੀ। ਜੀ ਜੀ।
ਕਈ ਵਾਰ ਸਾਡੀਆਂ ਘਰ ਦੀਆਂ ਰੁੱਸ ਜਾਂਦੀਆਂ, ਕਈ ਵਾਰ ਬੱਚੇ ਰੁੱਸ ਜਾਂਦੇ ਆ, ਬੜਾ ਕੁਝ ਵੇਖਣਾ ਪੈਂਦਾ।
ਜੀ ਜੀ ਜੀ।
ਸੋ ਇਹ ਬਹੁਤ ਵੱਡਾ ਪਰਿਵਾਰ ਹੈ, ਇਹਦੇ 'ਚ ਵੀ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ। ਤੁਸੀਂ ਮੈਂ ਅਕਾਲੀ ਦਲ ਦੀ ਗਵਰਨਮੈਂਟ 'ਚ ਵੇਖ ਲਿਆ, ਮੈਂ ਕਾਂਗਰਸ ਦੀ 'ਚ ਵੇਖ ਲਿਆ, ਮੈਂ 'ਚ ਵੇਖ ਲਿਆ, ਕਿਤੇ ਨਾ ਕਿਤੇ ਸਾਡੇ ਭੈਣ ਭਰਾਵਾਂ 'ਚ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਨਾਰਾਜ਼ਗੀ ਹੁੰਦੀ ਆ ਔਰ ਇਹੋ ਹੀ ਇੱਕ ਸਾਰਿਆਂ ਕੋਲ ਸੁਨਹਿਰੀ ਸਮਾਂ ਹੁੰਦਾ ਆਪਦਾ ਗੁੱਸਾ।
ਗੁੱਸਾ ਗਿਲਾ ਜਿਹੜਾ ਯਾਰ ਗੁੱਸਾ ਗਿਲਾ ਜਾਂ ਕੱਢਣ ਦਾ। ਸੋ ਇਸ ਕਰਕੇ ਉਹ ਧਰਨੇ ਜਿਹੜੇ ਆ, ਇਹ ਪਹਿਲੀਆਂ ਸਰਕਾਰਾਂ 'ਚ ਵੀ ਲੱਗਦੇ ਰਹੇ, ਹੁਣ ਵੀ ਲੱਗਦੇ ਰਹੇ ਆ, ਲੱਗ ਰਹੇ ਆ, ਕੋਈ ਇਸ਼ੂ ਨਹੀਂ, ਕਿਉਂਕਿ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ। ਉਹ ਗੱਲਾਂ ਨਹੀਂ ਹੈਗੀਆਂ। ਅੱਗੇ ਤੇ ਲੋਕ, ਮਾਫ ਕਰਨਾ, ਤੁਸੀਂ ਵੇਖਿਆ ਹੀ, ਅਸੀਂ ਵੀ ਉਹਨਾਂ ਸਰਕਾਰਾਂ ਲੋਕ ਗਲ ਵੀ ਪੈ ਜਾਂਦੇ ਰਹੇ, ਉਹੋ ਜਿਹੀ ਨੌਬਤ ਨਹੀਂ ਆਉਂਦੀ, ਕਿਉਂਕਿ ਲੋਕ ਕਿਤੇ ਨਾ ਕਿਤੇ ਗੱਲ ਸਮਝਦੇ ਆ ਕਿ ਕੁਛ ਨਾ ਕੁਛ ਸਾਨੂੰ ਇਸ ਸਰਕਾਰ 'ਚ ਰਿਲੀਫ ਮਿਲਿਆ। ਜਿਹੜੀਆਂ ਕੋਈ ਥੋੜੀਆਂ ਬਹੁਤੀਆਂ ਕਈ ਸਾਡੇ ਕੋਲ ਆਉਂਦੇ ਆ। ਮੇਰੇ ਕੋਲ ਇੱਕ ਛੱਬੀ ਨੰਬਰ ਯੂਨੀਅਨ ਜਿਹੜੀ ਆ ਸੈਨੀਟੇਸ਼ਨ ਵਿਭਾਗ ਦੀ ਆਈ ਸੀ, ਉਹਨਾਂ ਨੂੰ ਮੈਂ ਆਖਿਆ, ਮੈਂ ਤੁਸੀਂ ਵੀ ਕੋਈ ਧਰਨਾ ਧੁਰਨਾ ਲਾ ਰਹੇ ਹੋ? ਕਹਿੰਦੇ ਬਿਲਕੁਲ ਨਹੀਂ ਜੀ, ਅਸੀਂ ਤੁਹਾਡੀ, ਇਹ ਮੈਂ ਤੁਹਾਨੂੰ ਮੀਡੀਆ ਮੀਡੀਆ 'ਚ ਕਹਿ ਰਿਹਾ, ਮੇਰੇ ਕੋਲ ਘਰ ਆਏ ਸੀ, ਕਹਿੰਦੇ ਜੀ ਅਸੀਂ ਸਰਕਾਰ ਨੇ ਸਾਡੇ ਬਹੁਤ ਕੰਮ ਕੀਤੇ, ਚਲ ਅਸੀਂ ਆਖਿਆ ਕਿ ਹੁਣ ਲੱਗਦੇ ਵਾ, ਕੋਈ ਹੋਰ ਇੱਕ ਅੱਧਾ ਹੋ ਜਾਵੇ ਤੇ ਸ਼ਾਇਦ ਕਰਾ ਲਈਏ। ਸੋ ਇਸ ਕਰਕੇ ਇਹ ਨਹੀਂ ਗੱਲ ਕਿ ਧਰਨੇ ਲੱਗਦੇ ਰਹਿੰਦੇ ਆ, ਧਰਨੇ ਦੇ ਹਰ ਇੱਕ ਬੰਦੇ ਦਾ ਹੱਕ ਆ। ਸੋ ਇਸ ਕਰਕੇ ਜਿਹੜੇ ਆਲ ਓਵਰ ਤੁਸੀਂ ਰਿਜ਼ਲਟ ਵੇਖੋ, ਉਹ ਤਾਂ ਬਹੁਤ ਵੱਡੀ ਜਿੱਤ ਹਰਮੀਤ ਸਿੰਘ ਸੰਧੂ।
ਭਰੋਸਾ ਕੀ ਦਿਵਾਉਣਾ ਚਾਹੁੰਦੇ ਪਾਰਟੀ ਵੱਲੋਂ ਬੋਲਦੇ ਹੋਏ, ਕਿਉਂਕਿ ਤਲਬੀਰ ਸਿੰਘ ਗਿੱਲ ਇੱਕ ਵੱਡਾ ਨਾਮ ਹੈ, ਪਾਰਟੀ ਵੱਲੋਂ ਬੋਲਦੇ ਹੋਏ ਉਹਨਾਂ ਨੂੰ ਭਰੋਸਾ ਕੀ ਦਿਵਾਉਣਾ ਚਾਹੁੰਦੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਰ ਕਿਸੇ ਦੀਆਂ ਮੁਸ਼ਕਲਾਂ ਨੂੰ ਸਮਝਦੇ ਨੇ ਤੇ ਜ਼ਰੂਰ ਹੱਲ ਕਰਨਗੇ?
ਦੇਖੋ, ਮੈਂ ਆਪ ਦੀ ਗੱਲ ਕਰਦਾ, ਤੁਹਾਨੂੰ ਯਾਦ ਹੋਣਾ ਜਦੋਂ ਮੈਂ ਅਕਾਲੀ ਦਲ ਨੂੰ ਛੱਡਿਆ ਸੀਗਾ, ਮੈਂ ਬੀਜੇਪੀ 'ਚ ਚੱਲਿਆ ਸੀਗਾ। ਫਿਰ ਅਸੀਂ ਥੋੜਾ ਜਿਹਾ ਠੰਡੇ ਦਿਮਾਗ ਨਾਲ ਸੋਚਿਆ, ਬੜਾ ਵਿਚਾਰਿਆ ਸੱਜਣਾ ਮਿੱਤਰਾਂ ਨਾਲ ਬਹਿ ਕੇ, ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਚਿਹਰਾ ਅੱਖਾਂ ਅੱਗੇ ਲਿਆ ਕੇ, ਉਹਦੇ ਕੀਤੇ ਹੋਏ ਚੰਗੇ ਕੰਮ, ਉਹਦੀ ਇਮਾਨਦਾਰੀ ਵੇਖਦੇ ਹੋਏ ਫਿਰ ਅਸੀਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਕਿ ਸਰਦਾਰ ਭਗਵੰਤ ਸਿੰਘ ਮਾਨ ਇੱਕ ਮਿਹਨਤੀ। ਅੱਛਾ ਚਲੋ ਹੋਰ ਸੁਣੋ, ਲੋਕੀ ਕਹਿੰਦੇ ਸਰਦਾਰ ਬਾਦਲ ਨੇ ਬਹੁਤ ਕੰਮ ਕੀਤੇ, ਮੈਂ ਵੀ ਮੰਨਦਾ ਬੜੇ ਕੀਤੇ, ਪਰ ਸਰਦਾਰ ਬਾਦਲ ਨੂੰ ਵੀ ਸਰਦਾਰ ਭਗਵੰਤ ਸਿੰਘ ਮਾਨ ਫੇਲ ਕਰ ਗਿਆ। ਚੌਵੀ ਆਵਰ ਇਹ ਬੰਦਾ ਕੰਮ ਕਰਨ ਵਾਲੇ ਬੰਦੇ ਨੇ। ਤੁਸੀਂ ਵੇਖੋਗੇ ਜੇ ਚੰਡੀਗੜ੍ਹ ਵੇਖੋ, ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜਾਂ ਆਪਾਂ ਚੈਨਲਾਂ ਦੇ ਥਰੂ ਵੇਹਨੇ ਆ, ਰਾਏ ਦਿਨ ਪੰਜਾਬ ਦੇ ਮੁੱਦਿਆਂ ਦੇ ਆ, ਪੰਜਾਬ ਦੇ ਲੋਕਾਂ ਦੇ ਜਿਹੜੇ ਉਹ ਕੰਮ ਕਰਦੇ। ਹੋਰ ਸਾਨੂੰ ਕੀ ਚਾਹੀਦਾ? ਕੈਪਟਨ ਅਮਰਿੰਦਰ ਸਿੰਘ ਵਰਗਾ ਮੁੱਖ ਮੰਤਰੀ ਚਾਹੀਦਾ ਜਿਹੜਾ ਪੰਜ ਸਾਲ ਲੱਭਾ ਹੀ ਨਹੀਂ, ਤੇ ਜੇ ਨਿਕਲਿਆ ਹੀ ਨਹੀਂ, ਤੇ ਜਦੋਂ ਨਿਕਲਿਆ ਤੇ ਸਿੱਧਾ ਹੀ ਗਵਰਨਰ ਦੇ ਘਰ ਜਾ ਕੇ ਅਸਤੀਫਾ ਦੇਣ ਚਲ ਗਿਆ। ਸਾਨੂੰ ਭਰਾ ਹੋਰ ਕੀ ਚਾਹੀਦਾ? ਮੁੱਖ ਮੰਤਰੀ ਸਾਡੇ ਵਿੱਚ। ਆਹੀਂ ਅੱਜ ਬੋੜੀ ਵਾਲੇ ਚੌਂਕ 'ਚ ਖਲੋਤੇ ਆ, ਤੇ ਮੈਨੂੰ ਲੱਗਦਾ ਦੂਜੀ ਤੀਜੀ ਵਾਰ ਉਹ ਬੋੜੀ ਵਾਲੇ ਚੌਂਕ 'ਚ ਹੀ ਆ ਚੱਲੇ ਇਲੈਕਸ਼ਨ 'ਚ। ਨਹੀਂ ਤੇ ਜਿੰਨੇ ਚੀਫ ਮਿਨਿਸਟਰ ਹੁੰਦੇ ਜਿਮਨੀ ਇਲੈਕਸ਼ਨ 'ਚ, ਉਹ ਛੋਟੇ ਛੋਟੇ ਇਕੱਠ ਰੱਖਦੇ ਆ ਤੇ ਇੱਕੋ ਰੈਲੀ ਕਰਕੇ ਗਾਂਹ ਜਾਂਦੇ ਆ। ਸੋ ਇਹ ਹਰ ਪਿੰਡ ਦਾ ਰੋਡ ਸ਼ੋਅ ਸਰਦਾਰ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਆਪ ਜਾ ਕੇ ਵਿਸ਼ਵਾਸ ਦਵਾਇਆ। ਗੱਲ ਮੁੱਕਦੀ ਆ, ਕੋਈ ਜਿਤਾਵੇ ਜੋ ਕੋਈ ਮਰਜ਼ੀ ਕਵੇ, ਜਿਹੜੇ ਵਿਰੋਧੀ ਆ ਨਾ, ਉਹਨਾਂ ਨੇ ਵਿਰੋਧ ਕਰਨਾ ਹੀ ਆ, ਕਿਉਂਕਿ ਉਹਨਾਂ ਦਾ ਕੰਮ ਆ। ਪਰ ਮੈਂ ਵੇਖੋ ਕੁੱਲ ਆਲ ਓਵਰ ਵੇਖਾਂ, ਭਗਵੰਤ ਸਿੰਘ ਇਮਾਨਦਾਰ, ਮਿਹਨਤੀ, ਵਧੀਆ ਤੇ ਪੰਜਾਬੀ ਬੰਦਾ, ਪੰਜਾਬ ਦਾ ਸੋਚਣ ਵਾਲਾ, ਔਰ ਸਭ ਤੋਂ ਵੱਡੀ ਗੱਲ ਕਿ ਦਿੱਲੀ ਵਾਲਿਆਂ ਦੇ ਅੱਗੇ ਗੋਡੇ ਨਹੀਂ ਟੇਕਦਾ, ਅੜਨ ਵਾਲਾ, ਬਾਕੀ ਕਿਤੇ ਨਾ ਕਿਤੇ ਝੁਕ ਜਾਂਦੇ ਸੀ।
ਗਿੱਲ ਸਾਹਿਬ, ਬੜੇ ਗਰੀਬਾਂ ਦੇ ਕੰਮ ਤੁਸੀਂ ਵੀ ਕਰਾਏ ਆ, RajaWarring ਜੀ ਦੇ ਬਿਆਨ ਨੂੰ ਕਿਵੇਂ ਵੇਖਦੇ ਹੋ?
ਦੇਖੋ, ਬਹੁਤ ਮਾੜੀ ਗੱਲ ਕੀਤੀ ਉਹਨਾਂ ਨੇ, ਮਾੜੀ ਗੱਲ ਕੀਤੀ ਆ। ਜਾਤ ਪਾਤ ਧਰਮ ਦੇ ਨਾਂ ਤੇ ਕਦੀ ਇਹੋ ਜਿਹੀ ਗੱਲ ਨਹੀਂ ਕਰਨੀ। ਅਸੀਂ ਸਾਰੇ ਹੀ ਇੱਕ ਆ, ਸਾਰੇ ਹੀ ਭੈਣ ਭਰਾ ਇੱਕ ਆ। ਅੱਛਾ, ਇਹਨੂੰ ਇਹ ਬੰਦਾ ਪੁੱਛਣ ਵਾਲਾ ਹੋਵੇ, ਉਹਨਾਂ ਦੀ ਵੋਟ ਦਾ ਕੋਈ ਮੁੱਲ ਘਟਿਆ? ਮਤਲਬ ਜਿਹੜੇ ਉਹਨਾਂ ਨੇ ਲਫ਼ਜ਼ ਚੂਜ਼ ਕੀਤੇ ਆ, ਮੈਂ ਉਹਦੀ ਸਖਤ ਨਿਖੇਧੀ ਕਰਦਾ।
ਸੁਨੇਹਾ ਕੀ ਹੈ
ਬਸ ਮੇਰਾ ਇਹ ਸੁਨੇਹਾ, ਇੱਕ ਵਧੀਆ ਸ਼ਖਸੀਅਤ, ਇਮਾਨਦਾਰ ਬੰਦਾ, ਹਰ ਇੱਕ ਦੇ ਦੁੱਖ ਸੁੱਖ ਦਾ ਭਾਈਵਾਲ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਗਿਆਰਾਂ ਤਰੀਕ ਨੂੰ ਵੱਡੀ ਲੀਡ ਦੇ ਨਾਲ ਜਿਤਾ ਦਿਓ।
ਬਹੁਤ ਬਹੁਤ ਧੰਨਵਾਦ।
Thank you, thank you.
ਇਹ ਸਨ ਸਰਦਾਰ ਤਲਬੀਰ ਸਿੰਘ ਗਿੱਲ, ਜੋ ਕਿ ਇੱਥੇ ਰੋਡ ਸ਼ੋਅ ਦੇ ਦੌਰਾਨ ਪਹੁੰਚੇ। ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।